ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਕੰਟੈਕਟ ਨੰਬਰ ਨੇ ਆਪਣੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇੱਕ ਮੀਨੀ ਝੋਟੀ। ਤੇ ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇੱਕ ਮੀਨੀ ਤੀਜੇ ਸੂਏ ਝੋਟੀ, ਬਹੁਤ ਸੋਹਣੀ ਹੈ, ਨੀਲੀ ਦਾ ਪੱਖ ਰੱਖਦੀ ਆ। ਬਾਕੀ ਆਪਾਂ ਜਿਹੜੀ ਇਹਦੀ ਡਿਟੇਲ ਆ ਸਾਰੀ ਤੁਹਾਡੇ ਨਾਲ ਜਿਹੜੀ ਆਪਾਂ ਇਹਦੀ ਸਾਂਝੀ ਕਰਾਂਗੇ। ਆਪਾਂ ਜਿਹੜਾ ਇਹਦਾ ਪ੍ਰੋਪਰ ਜਿਹੜਾ ਵੇਰਵਾ ਵਾ ਤੁਹਾਡੇ ਨੂੰ ਦੱਸ ਦਿੰਦੇ ਆ। ਇਹ ਤੀਜੇ ਸੂਏ ਸੂਈ ਆ ਜੀ। ਸੂਈ ਨੂੰ ਕਰੀਬ ਕੋਈ ਤਿੰਨ ਤੋਂ ਚਾਰ ਮਹੀਨੇ ਦਾ ਸਮਾਂ ਹੋ ਗਿਆ, ਬੱਚਾ ਨਹੀਂ ਹੈਗਾ। ਦੁੱਧ ਉਹਦੇ ਇਹਦੇ ਥੱਲੇ ਛੇ ਕਿਲੋ ਜਿਹੜਾ ਇਸ ਟਾਈਮ ਹਾਜ਼ਰ ਆ। ਤਾਂ ਅੱਗੇ ਜਿਹੜੀ ਇਹ ਕੋਈ ਵੀਹ ਬਾਈ ਦਿਨ ਦੀ ਜਿਹੜੀ ਗੱਭਣ ਵੀ ਆ। ਚੰਗਾ ਪਿੱਠ ਪੁੜਾ, ਸਿੰਗ ਵੀ ਇਹਦੇ ਜਿਹੜੇ ਆਪਾਂ ਵੀ ਤੁਹਾਨੂੰ ਦਿਖਾਉਂਦੇ ਆ, ਸਿੰਗ ਹਿਲਦੇ ਨੇ ਇਹਦੇ, ਆ ਚੈੱਕ ਕਰੋ। ਠੀਕ ਆ ਜੀ, ਬਰਾਬਰ ਸਿੰਗ ਆ। ਤੇ ਅੱਗੇ ਨੀਲੀ ਤੇ ਆਪਾਂ ਕੰਮ ਕਰਨਾ ਹੋਵੇ, ਨੀਲੀ ਦੇ ਬੱਚੇ ਵੀ ਇਹ ਚੰਗੇ ਪਾ ਸਕਦੀ ਆ। ਬਹੁਤ ਸੋਹਣੀ ਹਾਈਟ ਆ, ਪੂਰਾ ਫੁੱਲ ਵਜਨ ਲੋਡ ਹੈਗਾ ਇਹਦਾ। ਤੇ ਚੁਆਈ ਜਿਹੜੀ ਇੱਕ ਨੰਬਰ, ਛੇ ਕਿਲੋ ਦੋਨਾਂ ਟਾਈਮਾਂ ਦਾ ਦੁੱਧ ਜਿਹੜਾ ਹਾਜ਼ਰ ਆ, ਪਹਾੜੇ ਵੰਡੇ ਤੇ ਮਿਲਦੀ ਆ। ਥਣ ਹਵਾਨਾ ਬਹੁਤ ਸੋਹਣਾ, ਚੁਆਈ ਬਹੁਤ ਵਧੀਆ ਪੋਲੀ ਆ। ਆਹ ਥਣਾਂ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ। ਲੰਮੀ ਤੋਰਿਓ ਵੀਰ, ਇਹ ਚੈੱਕ ਕਰੋ। ਸਹੀ ਜੇ, ਸਹੀ ਜੇ, ਸਹੀ ਜੇ। ਚੰਗਾ ਵਜਨ ਲੋਡ ਆ ਮੱਝ ਦਾ। ਅੱਖ ਉੱਖ ਬਿਲਕੁਲ ਨੀਲੀ ਹੈ, ਦੂਜੀ ਦੇ ਵਿੱਚ ਵੀ ਜਵਾਬ ਹੈਗਾ। ਸਿੰਗ ਜਿਹੜੇ ਦੋਵੇਂ ਹਿਲਦੇ ਆ, ਮੀਣੀ ਆ। ਹਵਾਨੇ ਤੇ ਡੱਬ, ਪਿਛਲੇ ਪੈਰ ਤੋਂ ਉੱਤੇ ਆ, ਪੂਛ ਬਿਲਕੁਲ ਲੰਬੀ ਆ। ਤਾਂ ਅੱਗੇ ਵੀਹ ਬਾਈ ਦਿਨ ਦਾ ਹੋ ਗਿਆ ਸਮਾਂ ਇਹਨੂੰ ਬਣੀ ਨੂੰ ਵੀ, ਤਕਰੀਬ ਤਿੰਨ ਸਾਢੇ ਤਿੰਨ ਮਹੀਨੇ ਦਾ ਸਮਾਂ ਜਿਹੜਾ ਇਹਨੂੰ ਸੂਈ ਨੂੰ ਹੋ ਗਿਆ। ਹੁਣ ਇਹਦੇ ਥੱਲੇ ਛੇ ਕਿਲੋ ਦੁੱਧ ਆ। ਆਪਾਂ ਇੱਕ ਚੀਜ਼ ਐਡ ਕਰ ਦਈਏ, ਬਿਲਕੁਲ ਉਸ ਘਰੋਂ ਆਈ ਹੈ ਜਿੱਥੇ ਬਿਲਕੁਲ ਸਾਂਭ ਸੰਭਾਲ ਨਹੀਂ ਸੀ ਹੈਗੀ। ਅੱਗੇ ਮੇਰਾ ਵੀਰ ਕੋਈ ਸਾਂਭ ਸੰਭਾਲ ਕਰਕੇ ਇਹਨੂੰ ਥੋੜ੍ਹਾ ਬਹੁਤਾ ਦੁੱਧ ਤੋਂ ਵੀ ਜਿਹੜਾ ਫਰਕ ਪਾਊਗੀ। ਬਾਕੀ ਇਹਨੇ ਗਰਮੀ ਦਾ ਸੀਜ਼ਨ ਵਧੀਆ ਦੁੱਧ ਦੇ ਜਾਣਾ। ਰੇਟ ਇਹਦਾ ਬਿਲਕੁਲ ਜਿਹੜਾ ਜੈਨੂਅਲ ਹੈ, ਜਾਇਜ਼ ਆ, ਕੋਈ ਜ਼ਿਆਦਾ ਰੇਟ ਨਹੀਂ। ਵਜਨ ਲੋਡ ਦੇ ਹਿਸਾਬ ਨਾਲ ਅਤੇ ਦੁੱਧ ਦੀ ਕੁਆਲਿਟੀ ਦੇ ਹਿਸਾਬ ਨਾਲ ਰੇਟ ਇਹਦਾ ਟੋਟਲ ਲਈ ਜਿਹੜਾ ਵਾ ਸਾਢੇ ਚੁਤਾਲੀ ਹਜ਼ਾਰ ਰੁਪਈਆ। ਉਹਦੇ 'ਚੋਂ ਆਪਾਂ ਮਾਣ ਤਾਣ ਘਰ ਆਇਆਂ ਦਾ ਜ਼ਰੂਰ ਕਰਾਂਗੇ। ਚੈੱਕ ਕਰੋ, ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।